ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਕਈ ਸਾਡੇ ਵੀਰ ਭੈਣਾਂ ਕੁਝ ਸੰਗਤ ਵਿੱਚੋਂ ਸਵਾਲ ਕਰਦੇ ਆ ਕਿ ਬਾਣੀ ਪੜ੍ਹਨ ਨਾਲ ਕੀ ਮਿਲਦਾ ਹੈ। ਕੱਲਾ ਵਾਹਿਗੁਰੂ ਵਾਹਿਗੁਰੂ ਕਰ ਲੈਣਾ ਕਾਫੀ ਨਹੀਂ, ਕੱਲਾ ਸਤਨਾਮ ਵਾਹਿਗੁਰੂ ਕਰ ਲੈਣਾ ਕਾਫੀ ਨਹੀਂ। ਮਹਾਰਾਜ ਕਹਿੰਦੇ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਪਿਆਰਿਓ, ਸਾਰਾ ਕੁਝ ਹੀ ਸੱਤ ਹੈ, ਸਿਮਰਨ ਵੀ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ। ਪਰ ਆਪ ਜੀ ਕਦੇ ਇਹ ਸੋਚੋ, ਜੇਕਰ ਕੱਲਾ ਸਿਮਰਨ ਹੀ ਮਹਾਰਾਜ ਨੇ ਕਰਵਾਉਣਾ ਹੁੰਦਾ ਸਾਡੇ ਪਾਸੋਂ, ਤੇ ਚੌਦਾਂ ਸੌ ਤੀਹ ਅੰਗ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਇਹ gurbani ਕਿਹਦੇ ਵਾਸਤੇ ਲਿਖੀ ਮਹਾਰਾਜ ਨੇ? ਸਾਡੇ ਵਾਸਤੇ ਲਿਖੀ ਆ ਵੀ ਮੇਰੇ ਸਿੱਖ ਬਾਣੀ ਪੜ੍ਹਿਆ ਕਰਨਗੇ, ਮੇਰੇ ਸਿੱਖ ਬਾਣੀ ਦੇ ਨਾਲ ਇੱਕ ਮਿੱਕ ਹੋ ਜਿਆ ਕਰਨਗੇ, ਕਿਉਂਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਕਿਉਂਕਿ ਬਾਣੀ ਵਿੱਚ ਇਤਨੀ ਪਾਵਰ ਹੈ। ਮਹਾਰਾਜ ਕਹਿੰਦੇ ਵੇਖੋ, ਜਿਹੜਾ ਬਾਣੀ ਸੁਣਦਾ ਹੈ, ਬਾਣੀ ਪੜ੍ਹਦਾ ਹੈ, ਬਾਣੀ ਵਿਚਾਰਦਾ ਹੈ, ਜਿਹੜਾ ਸਹਿਜ ਪਾਠ ਰੋਜ਼ ਹਾਜ਼ਰੀ ਲਵਾਉਂਦਾ, ਭਾਵੇਂ ਇੱਕ ਅੰਗ ਹੀ ਪੜ੍ਹਦਾ, ਵੈਸੇ ਤਾਂ ਚਲੋ ਮੈਂ ਇੱਕ ਅੰਗ ਬਹੁਤ ਥੋੜ੍ਹਾ ਕਹਿ ਦਿੱਤਾ, ਵੱਧ ਤੋਂ ਵੱਧ ਪੰਜ ਅੰਗ ਦਸ ਅੰਗ ਰੋਜ਼ ਦੇ ਕਰੇ, ਪਰ ਜਿਹਦੇ ਕੋਲ ਬਿਲਕੁਲ ਹੀ ਕਹਿੰਦਾ ਕੋਈ ਇਨਸਾਨ ਮੇਰੇ ਕੋਲ ਟਾਈਮ ਨਹੀਂ, ਬੀਜੀ ਸ਼ਬਦ ਸਾਨੂੰ ਬਹੁਤ ਵੱਡੀ ਬਿਮਾਰੀ ਚੰਬੜੀ ਆ, ਮੈਂ ਬੀਜੀ ਹਾਂ, ਮੈਂ ਬੀਜੀ ਹਾਂ। ਫਿਰ ਕਹਿੰਦੇ ਮਹਾਰਾਜ ਤੂੰ ਇੱਕ ਅੰਗ ਜ਼ਰੂਰ ਕਰ ਰੋਜ਼। ਇੱਕ ਅੰਗ ਕੀ ਹੁੰਦਾ ਹੈ? ਪੰਜ ਸੱਤ ਦਸ ਮਿੰਟ ਲਾ ਇੱਕ ਅੰਗ ਪੜ੍ਹਨ ਨੂੰ, ਹੌਲੀ ਹੌਲੀ ਸਹਿਜੇ ਪੜ੍ਹ। ਸਹਿਜ ਪਾਠ ਦਾ ਭੋਗ ਦੋਹਾਂ ਤਿੰਨਾਂ ਮਹੀਨਿਆਂ ਚਾਰਾਂ 'ਚ ਪਾ ਲਾ, ਸਾਲ 'ਚ ਪਾ ਲਾ, ਕੋਈ ਕਾਹਲ ਨਹੀਂ, ਬਾਣੀ ਨਾਲ ਜੁੜਿਆ ਰਹੋ। ਕਹਿਣ ਤੋਂ ਭਾਵ ਜਿਸ ਘਰ ਵਿੱਚ ਸਹਿਜ ਪਾਠ ਕੋਈ ਰੂਹ ਕਰਦੀ ਹੈ, ਕੋਈ ਇੱਕ ਅੰਗ ਵੀ ਰੋਜ਼ ਸਾਂਝ ਪਾਉਂਦਾ ਹੈ ਗੁਰੂ ਨਾਲ, ਬਾਤਾਂ ਕਰਦਾ ਹੈ ਗੁਰੂ ਨਾਲ, ਗੱਲਾਂ ਕਰਦਾ ਹੈ ਕੋਈ, ਤੇ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਦੀ ਗਰੰਟੀ ਲੈਂਦੇ, ਉਹਦੀ ਬਾਂਹ ਫੜਦੇ ਹਨ। ਮਹਾਰਾਜ ਕਹਿੰਦੇ ਅਸੀਂ ਉਹਦੀ ਪੱਕੀ ਬਾਂਹ ਫੜ ਲਈ, ਕਦੇ ਬਾਂਹ ਛੱਡਦੇ ਨਹੀਂ। ਉਹਦੇ ਘਰ ਵਿੱਚ ਦੁੱਖ ਕਲੇਸ਼ ਪਾਪ ਸਾਰੇ ਨੱਠ ਜਾਂਦੇ, ਖੰਭ ਲਾ ਕੇ ਦੌੜ ਜਾਂਦੇ ਹਨ। ਨੌਵੇਂ ਪਾਤਸ਼ਾਹ ਦਾ ਅਸੀਂ ਅਰਦਾਸ ਵਿੱਚ ਬਚਨ ਪੜ੍ਹਦੇ ਕਿ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਧਾਏ ਹੁੰਦਾ ਦੌੜ ਕੇ ਆ ਜਾਂਦੀਆਂ ਨੌ ਨਿਧੀਆਂ, ਸਭ ਥਾਈਂ ਹੋਏ ਸਹਾਇ। ਸੋ ਬਾਣੀ ਵਿੱਚੋਂ ਕੀ ਕੁਝ ਮਿਲ ਜਾਂਦਾ? ਪਾਵਨ gurbani ਸ੍ਰੀ ਸੁਖਮਨੀ ਸਾਹਿਬ ਜੀ ਦੀ ਮਹਾਰਾਜ ਸਮਾਪਤੀ ਵਾਲੀ ਅਸ਼ਟਪਦੀ ਜੋ ਹੈ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ ਦੇ ਵਿੱਚ ਛੇਵੇਂ ਪਦੇ ਦੇ ਵਿੱਚ, ਕਿਉਂਕਿ ਅੱਠ ਅੱਠ ਪਦੇ ਹਨ ਦਸ ਦਸ ਪੌੜੀਆਂ ਦੇ ਸਾਰੀਆਂ ਅਸ਼ਟਪਦੀਆਂ ਵਿੱਚ, ਕਿਉਂਕਿ ਚੌਵੀ ਅਸ਼ਟਪਦੀਆਂ ਹਨ, ਚੌਵੀ ਸ਼ਲੋਕ ਹਨ, ਚੌਵੀ ਹਜ਼ਾਰ ਅੱਖਰ ਹੈ। ਚੌਵੀ ਹਜ਼ਾਰ ਅੱਖਰ ਇਸ ਲਈ ਕਿ ਜਿਹੜਾ ਇਨਸਾਨ ਚੌਵੀ ਘੰਟਿਆਂ 'ਚ ਵੀ ਛੇ ਛੇ ਪੰਜ ਪੰਜ ਦਸ ਦਸ ਕਰਕੇ ਜਾਂ ਇੱਕ ਵਾਰੀ ਸੁਖਮਨੀ ਸਾਹਿਬ ਪੜ੍ਹ ਲੈਂਦਾ ਤੇ ਉਹਦਾ ਚੌਵੀ ਹਜ਼ਾਰ ਸਵਾਸ ਸਫਲਾ ਹੋ ਜਾਂਦਾ। ਤੇ ਮਹਾਰਾਜ ਦੱਸਦੇ ਭਾਈ ਅਖੀਰ ਦੇ ਵਿੱਚ ਛੇਵੀਂ ਜਿਹੜੀ ਅਸ਼ਟਪਦੀ ਆ, ਮਾਫ ਕਰਨਾ ਚੌਵੀਵੀਂ ਅਸ਼ਟਪਦੀ ਦੇ ਵਿੱਚ ਛੇਵੇਂ ਪਦੇ ਦੇ ਵਿੱਚ ਮਹਾਰਾਜ ਦੱਸਦੇ ਆ ਕਿ ਕੀ ਕੁਝ ਪ੍ਰਾਪਤ ਹੁੰਦਾ। ਆਓ ਤੁਹਾਡੇ ਨਾਲ ਸਾਂਝ ਪਾਉਂਦੇ ਇਸ ਬਚਨ ਦਾ, ਇਸ ਜੋ ਇਹ ਜੋ ਪਦਾ ਹੈ ਛੇਵਾਂ ਅਖੀਰਲੀ ਅਸ਼ਟਪਦੀ ਦਾ, ਇਹਦਾ ਜਾਪ ਵੀ ਕਰ ਲਿਆ ਕਰੋ। ਕਿਸੇ ਪ੍ਰਕਾਰ ਦੀ ਕੋਈ ਤੋੜ ਤੋਟ ਘਾਟਾ ਕੋਈ ਕਮੀ ਨਹੀਂ ਰਹਿੰਦੀ। ਮਹਾਰਾਜ ਕਿਰਪਾ ਕਰਦੇ ਆ, ਕਿਉਂਕਿ ਬਾਣੀ ਸਾਡੀ ਪੂਰਾ ਗੁਰੂ ਹੈ। ਗੁਰੂ ਹੀ ਬਾਣੀ ਹੈ ਤੇ ਬਾਣੀ ਹੀ ਗੁਰੂ ਹੈ, ਤੇ ਵਿੱਚ ਬਾਣੀ ਅੰਮ੍ਰਿਤ ਸਾਰੇ ਹੈ। ਪਾਤਸ਼ਾਹ ਫਰਮਾਉਂਦੇ ਖੇਮ ਸਾਂਤ ਰਿੱਧ ਨਵ ਨਿਧ। ਮਹਾਰਾਜ ਕਹਿੰਦੇ ਖੇਮ ਸ਼ਾਂਤੀ, ਸ਼ਾਂਤੀ ਆ ਜਾਂਦੀ, ਰਿੱਧ ਨਵ ਨਿਧ ਆ ਜਾਂਦੀ ਜਿਹੜਾ ਬਾਣੀ ਪੜ੍ਹਦਾ। ਬੁੱਧ ਗਿਆਨ ਸਰਬ ਤਹਿ ਸਿੱਧ, ਉਹਨੂੰ ਬੁੱਧੀ ਬੜੀ ਸੋਹਣੀ ਪ੍ਰਾਪਤ ਹੋ ਜਾਂਦੀ, ਗਿਆਨਮਈ ਬੁੱਧੀ ਪ੍ਰਾਪਤ ਹੋ ਜਾਂਦੀ ਜਿਹੜਾ ਬਾਣੀ ਪੜ੍ਹਦਾ। ਸਰਬ ਤਹਿ ਸਿੱਧ, ਸਾਰੀਆਂ ਉਹ ਸਿੱਧ ਗੱਲਾਂ ਹੋ ਜਾਂਦੀਆਂ ਉਹਦੇ ਕੋਲ, ਕੋਈ ਲੁਕੀ ਛਿਪੀ ਬਾਤ ਨਹੀਂ ਰਹਿੰਦੀ ਉਹਦੇ ਪਾਸੋਂ ਜਿਹੜਾ ਬਾਣੀ ਪੜ੍ਹਦਾ। ਅੱਗੇ ਕਹਿੰਦੇ ਵਿਦਿਆ ਤਪ ਜੋਗ ਪ੍ਰਭ ਧਿਆਨ, ਉਹਨੂੰ ਵਿਦਿਆ ਬੜੀ ਸ੍ਰੇਸ਼ਟ ਚੌਦਾਂ ਵਿਦਿਆ ਦਾ ਗਿਆਤਾ ਬਣ ਜਾਂਦਾ ਉਹ। ਚੌਦਾਂ ਵਿਦਿਆ ਉਹਦੇ ਸਾਹਮਣੇ ਖਲੋ ਜਾਂਦੀਆਂ ਜਿਹੜਾ ਬਾਣੀ ਪੜ੍ਹਦਾ। ਕਹਿੰਦੇ ਤਪ, ਜਿਹੜੇ ਤਪ ਕਰਦੇ ਲੋਕ, ਜੋਗੀ ਲੋਕ ਪੁੱਠੇ ਲਮਕਦੇ, ਕਹਿੰਦੇ ਬਾਣੀ ਪੜ੍ਹਨ ਵਾਲੇ ਕੋਲ ਸਹਿਜ ਸੁਭਾਅ ਹੀ ਆ ਜਾਂਦੇ ਤਪ, ਕਿਉਂਕਿ ਜੋਗੀ ਤਾਂ ਪੁੱਠੇ ਲਟਕਦੇ ਸੀ ਨਾ, ਪਰ ਕਹਿੰਦੇ ਜਿਹੜੇ ਬਾਣੀ ਪੜ੍ਹਦੇ ਉਹਨਾਂ ਕੋਲ ਸਹਿਜ ਸੁਭਾਅ ਹੀ ਇਹ ਪਾਵਰਾਂ, ਇਹ ਬਖਸ਼ਿਸ਼ਾਂ ਆ ਜਾਂਦੀਆਂ। ਵਿਦਿਆ ਤਪ ਜੋਗ ਪ੍ਰਭ ਧਿਆਨ, ਜੋਗ ਮਤ ਪ੍ਰਭ ਪ੍ਰਭੂ ਦਾ ਧਿਆਨ ਸਹਿਜੇ ਹੀ ਪ੍ਰਾਪਤ ਹੋ ਜਾਂਦਾ। ਜਿਹੜੇ ਕਈ ਧਿਆਨ ਲਾ ਲਾ ਕੇ ਥੱਕ ਗਏ ਆ ਨਾ, ਕਿਉਂਕਿ ਤਾਕੇ ਅੰਤ ਨਾ ਪਾਏ ਜਾਹੇ, ਆਉਂਦਾ ਨਾ ਵੀ ਅੰਤ ਕਾਰਨ ਕੇਤੇ ਬਿਲ ਲਾਹੇ, ਉਹਦਾ ਅੰਤ ਪਾਉਣ ਲਈ ਧਿਆਨ ਲਾਉਣ ਲਈ ਬੜੇ ਬਿਰਲਾਪ ਕਰਦੇ ਆ, ਪਰ ਤਾਕੇ ਅੰਤ ਨਾ ਪਾਏ ਜਾਹੇ। ਅੱਗੇ ਕਹਿੰਦੇ ਗਿਆਨ ਸ੍ਰੇਸ਼ਟ ਊਤਮ ਇਸਨਾਨ, ਕਹਿੰਦੇ ਉਹਨੂੰ ਗਿਆਨ ਬੜਾ ਸ੍ਰੇਸ਼ਟ ਉੱਤਮ, ਬੜਾ ਸ੍ਰੇਸ਼ਟ ਸ਼ੁਭ ਮੱਤ ਵਾਲਾ ਗਿਆਨ ਪ੍ਰਾਪਤ ਹੋ ਜਾਂਦਾ। ਊਤਮ ਇਸਨਾਨ, ਉਹਦਾ ਸ਼ਬਦ ਵਿੱਚ ਤੇ ਉਹਦਾ ਜਿਤਨੇ ਤੀਰਥ ਸਾਰਿਆਂ ਦੇ ਵਿੱਚ ਇਸ਼ਨਾਨ ਉਹਨੂੰ ਪ੍ਰਾਪਤ ਹੋ ਜਾਂਦਾ। ਚਾਰ ਪਦਾਰਥ ਕਮਲ ਪਰਗਾਸ, ਉਹਨੂੰ ਚਾਰੇ ਪਦਾਰਥ, ਧਰਮ, ਅਰਥ, ਕਾਮ, ਮੋਖ ਪ੍ਰਾਪਤ ਹੋ ਜਾਂਦੇ। ਤੇ ਕਮਲ ਪ੍ਰਗਾਸ, ਕਮਲ ਹਿਰਦਾ ਵਤ ਕਮਲ ਦੀ ਨਿਆਈ ਫੁੱਲ ਪ੍ਰਗਾਸ ਖੇੜ ਆਉਂਦਾ। ਨਾਨਕ ਭਗਤਾਂ ਸਦਾ ਵਿਗਾਸ ਖੇੜਾ ਆ ਜਾਂਦਾ ਹੈ। ਸਭ ਕੈ ਮੱਧ ਸਗਲ ਤੇ ਉਦਾਸ। ਹਾਂ, ਸਭ ਕੈ ਮੱਧ ਹੁੰਦਾ ਵਿੱਚ, ਸਾਰਿਆਂ ਦੇ ਉਹ ਵਿੱਚ, ਸਗਲ ਤੇ ਉਦਾਸ। ਉਹ ਜਿਹੜਾ ਬਾਣੀ ਪੜ੍ਹਨ ਵਾਲਾ ਕੋਈ ਰੂਹ ਹੁੰਦੀ, ਰੰਗੀ ਰੂਹ, ਨਾਮ ਜਪਣ ਵਾਲਾ ਇਨਸਾਨ ਹੁੰਦਾ, ਕਹਿੰਦੇ ਉਹ ਸਾਰਿਆਂ ਦੇ ਵਿੱਚ ਵੀ ਰਹਿੰਦਾ ਤੇ ਸਾਰਿਆਂ ਤੋਂ ਨਿਰਲੇਪ ਵੀ ਰਹਿੰਦਾ, ਉਦਾਸ ਵੀ ਰਹਿੰਦਾ। ਇਹ ਉਦਾਸ ਦੂਜਾ ਨਹੀਂ ਜਿਹੜੇ ਲੋਕ ਰੋਂਦੇ ਫਿਰਦੇ, ਇਹ ਉਦਾਸੀ ਬੜੀ ਪਿਆਰੀ ਹੁੰਦੀ, ਜਿਹਨੂੰ ਉਪਰਾਮਤਾ ਕਹਿੰਦੇ, ਬੜੀ ਨਿਰਮਲ ਉਦਾਸੀ ਹੁੰਦੀ ਜਿਹੜੀ ਰੱਬ ਵਾਸਤੇ ਪੈਦਾ ਹੁੰਦੀ। ਰਹੋ ਵਿਚਾਰ ਸੁੰਦਰ ਚਤੁਰ ਤਤ ਕਾ ਬੇਤਾ। ਹਾਂ, ਕਹਿੰਦੇ ਉਹ ਸੁੰਦਰ ਬੜਾ ਹੁੰਦਾ ਤੇ ਬੜਾ ਚਤੁਰ ਹੁੰਦਾ। ਚਤੁਰ ਕੀ ਹੁੰਦਾ? ਉਹਨੂੰ ਬੜਾ ਗਿਆਨ ਹੁੰਦਾ, ਉਹਦੇ ਵਿੱਚ ਬਹੁਤ ਜ਼ਿਆਦਾ ਤੀਖਣ ਬੁੱਧੀ ਜਿਹੜੀ ਉਹ ਆ ਜਾਂਦੀ, ਬਹੁਤ ਪਿਆਰੀ ਬੁੱਧੀ ਆ ਜਾਂਦੀ। ਉਹ ਹਰ ਇੱਕ ਗੱਲ ਦਾ ਜਵਾਬ ਦੇਣ ਲਈ ਤਤਪਰ ਰਹਿੰਦਾ, ਮਨਮੁਖਾਂ ਦਾ ਵੀ, ਹਰ ਇੱਕ ਦਾ ਹੀ, ਜੇ ਕੋਈ ਉਹਨੂੰ ਸਵਾਲ ਕਰੇ, ਕਿਉਂਕਿ ਉਹ ਬਾਣੀ ਪੜ੍ਹਦਾ। ਕਹਿੰਦੇ ਤਤ ਕਾ ਬੇਤਾ, ਉਹ ਬੜਾ ਤਤ ਦਾ ਬੇਤਾ ਬਣ ਜਾਂਦਾ। ਸਮਦਰਸੀ ਏਕ ਦ੍ਰਿਸ਼ਟੇਤਾ। ਹਾਂ, ਕਹਿੰਦੇ ਉਹ ਸਮ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਦ੍ਰਿਸ਼ਟੇਤਾ, ਇੱਕੋ ਹੀ ਦ੍ਰਿਸ਼ਟੀ ਨਾਲ ਸਮਦਰਸੀ, ਸਾਰਿਆਂ ਨੂੰ ਬਰਾਬਰ ਦੇਖਦਾ। ਇਹ ਫਲ ਤਿਸ ਜਨ ਕੈ ਮੁਖ ਭਨੇ। ਵੇਖੋ ਬਾਣੀ ਪੜ੍ਹਨਾ ਕੀ ਕੁਝ ਮਿਲ ਜਾਂਦਾ। ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਚ ਕਹਿ ਰਹੇ ਆ, ਕਹਿੰਦੇ ਇਹ ਫਲ ਆਹ ਜਿਹੜੇ ਉੱਪਰ ਦੱਸ ਆਏ ਆ, ਕਹਿੰਦੇ ਇਹ ਫਲ ਤਿਸ ਜਨ ਕੈ ਮੁਖ ਭਨੇ, ਇਹ ਇਹੋ ਜਿਹੇ ਇਨਸਾਨ ਜਨ ਦੇ ਮੁਖ ਭਨੇ, ਕਹਿੰਦੇ ਉਹਦੇ ਮੁਖ ਨੂੰ ਭਣੇ, ਹੁਣ ਨਾਮ ਹੁੰਦਾ ਉਚਾਰਨਾ, ਜਿਹੜਾ ਬਾਣੀ ਪੜ੍ਹਦਾ ਉਹਦੇ ਕੋਲ ਆ ਜਾਂਦੇ। ਇਹ ਫਲ ਤਿਸ ਜਨ ਕੈ ਮੁਖ ਭਨੇ, ਗੁਰ ਨਾਨਕ ਨਾਮ ਬਚਨ ਮਨ ਸੁਨੇ। ਕਹਿੰਦੇ ਗੁਰੂ ਨਾਨਕ ਨਾਮ ਬਚਨ ਮਨ ਸੁਨੇ, ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਨ ਬਿਰਤੀ ਇਕਾਗਰ ਕਰਕੇ ਸਾਵਧਾਨ ਇਕਾਗਰ ਚੀਤ ਹੋ ਕੇ ਬਚਨ ਸੁਣਨਾ ਕੀਤੇ ਹਨ ਤੇ ਕਮਾਏ ਹਨ, ਜਿਨ੍ਹਾਂ ਨੇ ਮੰਨਣ ਤੇ ਨਿਧਿਆਸਣ ਕੀਤਾ ਹੈ, ਜਿਨ੍ਹਾਂ ਨੇ ਸਾਰਾ ਸਤਿਗੁਰਾਂ ਦਾ ਉਪਦੇਸ਼ ਮੰਨਿਆ ਹੈ, ਮੰਨ ਕੇ ਕਮਾਇਆ ਹੈ, ਸੋ ਉਸ ਨੂੰ ਪੱਲੇ ਬੰਨਿਆ ਹੈ, ਅਮਲ ਕੀਤਾ ਹੈ। ਵੇਖੋ ਜਿਹੜੇ ਕਹਿੰਦੇ ਬਾਣੀ 'ਚ ਕੁਛ ਹੈ ਨਹੀਂ, ਬਾਣੀ ਨਹੀਂ ਪੜ੍ਹਨੀ ਚਾਹੀਦੀ, ਕਿਉਂਕਿ ਬੜੇ ਇਹੋ ਜਿਹੇ ਹਨ ਜਿਹੜੇ ਬਾਣੀ ਤੋਂ ਤੋੜਦੇ ਹਨ। ਸਗੋਂ ਇਹ ਨਹੀਂ ਕਦੇ ਵੀ ਕਹਿਣਾ ਚਾਹੀਦਾ, ਕਿਉਂਕਿ ਵੇਖੋ ਕੋਈ ਇਨਸਾਨ ਬਾਣੀ ਦੇ ਵਿੱਚ ਹੀ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਉਹ ਦੱਸਦੇ ਆ ਵੀ ਇੱਕ ਪਾਠ ਦਾ ਭੋਗ ਪਾ ਲੈਂਦੇ ਸੀ, ਦੂਸਰਾ ਆਰੰਭ ਕਰ ਲੈਂਦੇ ਸੀ। ਤੇ ਜੇ ਉਹਨਾਂ ਨੂੰ ਸਵਾਲ ਕਰੀਏ ਵੀ ਤੁਸੀਂ ਬਾਣੀ ਹੀ ਪੜ੍ਹੀ ਜਾਂਦੇ ਹੋ, ਤੇ ਉਹਨਾਂ ਦਾ ਸਵਾਲ ਸੀ, ਉਹਨਾਂ ਦਾ ਜਵਾਬ ਸੀ, ਇਹ ਬਾਣੀ ਫਿਰ ਮਹਾਰਾਜ ਨੇ ਲਿਖੀ ਕਿਉਂ ਜੇ ਆਪਾਂ ਪੜ੍ਹਨੀ ਨਹੀਂ ਗੁਰਸਿੱਖਾਂ ਨੇ? ਕਿਉਂਕਿ ਮਹਾਰਾਜ ਨੇ ਤਾਂ ਹੀ ਲਿਖੀ ਸੀ, ਨਹੀਂ ਤੇ ਮਹਾਰਾਜ ਸਾਰੀ ਬਾਣੀ ਵਿੱਚ ਸਾਰੇ ਚੌਦਾਂ ਸੌ ਤੀਹ ਅੰਗਾਂ ਤੇ ਵਾਹਿਗੁਰੂ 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 ਲਿਖ ਕੇ ਵੀ ਭਰ ਸਕਦੇ ਸੀ ਮਹਾਰਾਜ ਸਾਰੇ ਅੰਗਾਂ ਨੂੰ। ਸਾਰੇ ਅੰਗਾਂ ਤੇ ਮਹਾਰਾਜ ਇਹ ਛਪਵਾਈ ਕਰਵਾ ਸਕਦੇ ਸੀ, ਪਰ ਮਹਾਰਾਜ ਨੇ ਸਾਨੂੰ ਤਾਰਨਾ ਸੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਦਾ ਹੀ ਵਾਕ ਅਸੀਂ ਪੜ੍ਹਦੇ ਹਾਂ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਅਸੀਂ ਬਾਣੀ ਦਾ ਹੀ ਬਚਨ ਪੜ੍ਹਦੇ ਹਾਂ ਨਾ, ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸਾਤ, ਵਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ। ਇਹ ਬਾਣੀ ਦੇ ਬਚਨ ਪੜ੍ਹਦੇ ਹਾਂ, ਏਕ ਆਸ ਰਾਖੋ ਮਨ ਮਾਹੇ ਸਰਬ ਰੋਗ ਨਾਨਕ ਮਿਟ ਜਾਹੇ। ਇਹ ਬਾਣੀ ਦੇ ਬਚਨ ਪੜ੍ਹਦੇ ਹਾਂ, ਸਗਲ ਕੀ ਚਿੰਤਾ ਜਿਸ ਮਨ ਮਾਹੇ ਤਿਸ ਤੇ ਬਿਰਥਾ ਕੋਈ ਨਾਹੇ। ਰੇ ਮਨ ਮੇਰੇ ਸਦਾ ਹਰ ਜਾਪ ਅਬਿਨਾਸੀ ਪ੍ਰਭ ਆਪੇ ਆਪ। ਇਹ ਬਾਣੀ ਦੇ ਤਾਂ ਬਚਨ ਪੜ੍ਹਦੇ ਹਾਂ ਕਿ ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਿਆ, ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ। ਇਹ ਬਾਣੀ ਦੇ ਬਚਨ ਪੜ੍ਹਦੇ ਹਾਂ ਅਸੀਂ, ਨਿਤਾ ਪ੍ਰਤੀ gurbani ਵਿੱਚ ਪੜ੍ਹਦੇ ਹਾਂ। ਸਤਿਗੁਰੂ ਫਰਮਾਉਂਦੇ ਹਨ ਕਿ ਭਾਈ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ, ਕਾਹੂ ਜੁਗਤ ਕਿਤੈ ਨ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਸੋ ਰਹੋ ਵਿਚਾਰ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ। gurbani ਗਾਉਂਦਿਆਂ, ਪੜ੍ਹਦਿਆਂ, ਸੁਣਦਿਆਂ, ਵਿਚਾਰਾਂ ਕਰਦਿਆਂ, sakhiyan ਸੁਣਾਉਂਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਹੋ ਜਾਂਦੀਆਂ। ਸਾਧ ਸੰਗਤ ਜੀ, ਸਤਿਗੁਰੂ ਜੀ ਬਖਸ਼ਣਹਾਰ ਹਨ, ਬਖਸ਼ ਲੈਣ। ਅੱਗੇ ਤੋਂ ਸਮੱਤ ਬਖਸ਼ਣੀ ਦੇਵੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।